ਸਾਰੇ ਸਤਿਕਾਰਯੋਗ ਸਾਥੀਆਂ ਨੂੰ ਦਾਸ ਵੱਲੋਂ ਜੈ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਕਾਫੀ ਚਿਰ ਤੋਂ ਇੱਕ ਮਸਲਾ ਜਿਹੜਾ ਦਮਦਮਾ ਸਾਹਿਬ ਸਾਧੂ ਕੀ ਤਲਵੰਡੀ ਦੇ ਨਾਲ ਬੁੰਗਾਸਰ ਨਾਨਕਸਰ ਗੁਰੂ ਘਰ ਦਾ ਜਿਹੜਾ ਚੱਲ ਰਿਹਾ ਸੀ, ਜੋ ਕਿ ਪਹਿਲਾਂ ਜਿਹੜਾ ਆ ਸਮਾਜ ਨੂੰ ਅਜੇ ਇੰਨਾ ਮਤਲਬ ਗੁਰੂ ਘਰ ਬਾਰੇ ਨਹੀਂ ਪਤਾ ਸੀਗਾ। ਜਦੋਂ ਇਹ ਮਸਲਾ ਜਦੋਂ ਉੱਠਿਆ ਵੀ ਸਾਡਾ ਵੀ ਜਿਹੜਾ ਦਮਦਮਾ ਸਾਹਿਬ ਸਾਧੂ ਕੀ ਤਲਵੰਡੀ ਦੇ ਨਾਲ ਗੁਰੂ ਘਰ ਹੈ, ਉੱਥੇ ਲੜਾਈ ਝਗੜੇ ਤੋਂ ਬਾਅਦ ਹੀ ਜਦੋਂ ਹੈ ਧਰਨਾ ਜਦੋਂ ਲੱਗਾ, ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇਹ ਗੱਲ ਫੈਲੀ। ਫੈਲਣ ਤੋਂ ਬਾਅਦ ਜਦੋਂ ਸਾਨੂੰ ਉੱਥੇ ਜਾਣ ਦਾ ਮੌਕਾ ਮਿਲਿਆ ਤਾਂ ਪਤਾ ਚੱਲਿਆ ਵੀ ਉਹ ਗੁਰੂ ਘਰ ਜਿਹੜਾ ਆ 1946 ਵਿੱਚ ਜਿਹੜਾ ਇਹਦਾ ਨੀਂਹ ਪੱਥਰ ਰੱਖ ਹੋਇਆ ਜੀ, ਜੋ ਸਾਡੇ ਬਜ਼ੁਰਗ ਸੀ ਰਵਿਦਾਸੀਆ ਸਮਾਜ ਦੇ ਜਿਹੜੇ ਦੋ ਬਜ਼ੁਰਗ ਸੀ, ਜਿਨ੍ਹਾਂ ਨੇ ਪ੍ਰਚਾਰ ਪ੍ਰਸਾਰ ਕਰਕੇ ਬਾਣੀ ਦਾ ਜੋ ਵੀ ਭੇਟਾਂ ਮਿਲਦੀ ਸੀ ਉਹ ਭੇਟਾਂ ਉੱਥੇ ਗੁਰੂ ਘਰ ਦੇ ਵਿੱਚ ਲਾ ਕੇ 15 ਕਨਾਲ ਤੇ 14 ਮਰਲਿਆਂ ਵਿੱਚ ਪੂਰਨ ਤੌਰ ਤੇ ਗੁਰੂ ਘਰ ਬਹੁਤ ਵੱਡਾ ਜਿਹੜਾ ਮਤਲਬ ਵਿਸਤਾਰ ਬਣਾਇਆ ਗਿਆ। ਸੋ ਉਸ ਦੇ ਨਾਲ ਹੀ ਜ਼ਮੀਨ ਜਿਹੜੀ ਸੀਗੀ ਉਹ ਵੀ ਜਿਹੜੀ ਉਹ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਸੀਗੀ। ਸੋ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਥਾਨ ਆ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ ਦਾ, ਜਿਹੜਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਦੋਂ ਉਹਨਾਂ ਨੇ ਉਸ ਦੀ ਧਰਤੀ ਦੇ ਉੱਪਰ ਲੋਕਾਂ ਨੇ ਕਿਹਾ ਵੀ ਮਹਾਰਾਜ ਜੀ ਤੁਸੀਂ ਹੁਣ ਕਿਰਪਾਨ ਦੇ ਨਾਲ ਲੜਾਈ ਨਹੀਂ ਲੜਨੀ, ਵੀ ਤੁਸੀਂ ਬੰਦੂਕਾਂ ਨਾਲ ਲੜੋ। ਉਹ ਬੰਦੂਕ ਜਦੋਂ ਭੇਂਟ ਕੀਤੀ ਸੀਗੀ ਤੇ ਭੇਂਟ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਕਿਹਾ ਵੀ ਦੇਖੀਏ ਨਿਸ਼ਾਨਾ ਕਿੱਥੇ ਲਾਉਣਾ, ਤੇ ਕੋਈ ਵੀ ਅੱਗੇ ਨਹੀਂ ਹੋਇਆ। ਤੇ ਉਸ ਸਮੇਂ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦੋਨੋਂ ਜਣੇ ਇਹ ਅੱਗੇ ਹੋਏ ਸੀਗੇ। ਉਹ ਬੰਦੂਕ ਵੀ ਅੱਜ ਉਸ ਗੁਰੂ ਘਰ ਦੇ ਵਿੱਚ ਜਿਹੜੀ ਆ ਦਮਦਮਾ ਸਾਹਿਬ ਸਾਧੂ ਕੀ ਤਲਵੰਡੀ ਦੇ ਵਿੱਚ ਸ਼ੀਸ਼ੇ ਵਿੱਚ ਮੜ੍ਹੀ ਉੱਥੇ ਪਈ ਹੈਗੀ, ਨਿਸ਼ਾਨ ਆ, ਜਿਸ ਤੋਂ ਪਤਾ ਚੱਲਦਾ ਵੀ ਸਾਡੇ ਸਮਾਜ ਦੇ ਜਿਹੜੇ ਯੋਧਿਆਂ ਦੀ ਉਹ ਚੀਜ਼ ਜਿਹੜੀ ਵਿਰਾਸਤ ਆ। ਸੋ ਇੰਨੀਆਂ ਕੁਰਬਾਨੀਆਂ ਜਿਹੜੀਆਂ ਸਾਡੇ ਸਮਾਜ ਦਿੱਤੀਆਂ, ਕਲਗੀ ਜਿਹੜੀ ਆ ਭਾਈ ਸੰਗਤ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਮਕੌਰ ਦੀ ਧਰਤੀ ਦੇ ਉੱਪਰ ਦਿੱਤੀ ਅਤੇ ਸਾਡੇ ਸਮਾਜ ਦੇ ਲੋਕਾਂ ਨੇ ਪੁੱਠੀਆਂ ਖੱਲਾਂ ਲਹਾਈਆਂ। ਸੋ ਅਸੀਂ ਤਾਂ ਹਰ ਧਰਮ ਦਾ, ਹਰ ਵਰਗ ਦਾ ਸਾਥ ਦਿੱਤਾ। ਸਿੱਖੀ ਦੇ ਧਰਮ ਨੂੰ ਬਚਾਉਣ ਵਾਸਤੇ ਸਾਡੇ ਬਜ਼ੁਰਗਾਂ ਨੇ, ਸਾਡੇ ਜਿਹੜੇ ਸਮਾਜ ਦੇ ਜਿਹੜੇ ਮਹਾਂਪੁਰਸ਼ ਹੋਏ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਬਾਬਾ ਦੀਪ ਸਿੰਘ ਜੋ ਮਜ਼੍ਹਬੀ ਸਿੱਖ ਸਮਾਜ ਦੇ ਵਿੱਚੋਂ ਹੋਏ, ਉਹਨਾਂ ਨੇ ਕਿੱਡੀ ਵੱਡੀ ਕੁਰਬਾਨੀ ਲੜਦੇ ਹੋਏ। ਸੋ ਉਹਨਾਂ ਦੀ ਵੰਸ਼ ਦੇ ਅਸੀਂ ਸਾਰੇ ਜਿਹੜੇ ਲੋਕ ਹਾਂ, ਅੱਜ ਜਦੋਂ ਉਹੀ ਕਮੇਟੀ ਜਿਹੜੀ ਸ਼੍ਰੋਮਣੀ ਕਮੇਟੀ ਜਿਹਨਾਂ ਦੀ ਵਿਰਾਸਤ ਸਾਡੇ ਪੁਰਖਿਆਂ ਦੀ ਚੱਲਦੀ ਸੀਗੀ, ਉਸ ਨੇ ਸਾਡੇ ਗੁਰੂ ਘਰ ਦੇ ਉੱਪਰ ਅਟੈਕ ਕੀਤਾ। ਇੱਕ ਬੰਦਾ ਸਿਰਫ, ਉਸਨੇ ਸਾਰੇ ਪੂਰੇ ਪੰਜਾਬ ਦੇ ਜਿਹੜੇ ਸਿੱਖ ਸਮਾਜ ਦੇ ਵਿੱਚ ਅਤੇ ਰਵਿਦਾਸੀਆ ਸਮਾਜ ਦੇ ਤੇ ਵਾਲਮੀਕੀ ਸਮਾਜ ਦੇ ਵਿੱਚ ਪਾੜ ਪਾਉਣ ਕਰਕੇ ਉਹ ਇੱਕ ਬੰਦੇ ਨੂੰ ਕਿਸੇ ਵੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਉਸ ਦੇ ਖਿਲਾਫ ਐਕਸ਼ਨ ਨਹੀਂ ਲਿਆ, ਜਦ ਕਿ ਉਹਨਾਂ ਦਾ ਫਰਜ਼ ਬਣਦਾ ਸੀ ਵੀ ਇਹ ਜਿਹੜਾ ਮੋਹਨ ਸਿੰਘ ਬੰਗੀ ਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਂਦੀ। ਕਿਉਂਕਿ ਇੱਕ ਬੰਦੇ ਨੇ ਪੂਰੇ ਪੰਜਾਬ ਦੇ ਵਿੱਚ ਤਹਿਲਕਾ ਮਚਾਤਾ, ਜਦੋਂ ਕਿ ਤੜਕੇ 6 ਵਜੇ ਜਦੋਂ ਸਾਡਾ ਸਮਾਜ ਸੁੱਤਾ ਸੀ, ਉਹ ਸੁੱਤੇ ਨੂੰ ਕਬਜ਼ਾ ਕਹੀ ਜਾਂਦੇ। ਕਬਜ਼ਾ ਤਾਂ ਉਹ ਹੁੰਦਾ ਵੀ ਜਦੋਂ ਦੋਨੇ ਸਮਾਜ ਜਾਗਦੇ ਸਮੇਂ ਸਿਰ ਦੁਪਹਿਰ ਦੇ ਵਿੱਚ ਕਬਜ਼ਾ ਹੋਵੇ, ਕਹਿ ਕੇ ਲੈਣਾ ਚਾਹੀਦਾ। ਇਹਦਾ ਸੁੱਤੇ ਪਏ ਦੇ ਘਰ ਜਾ ਕੇ ਆਪਾਂ ਚੋਰੀ ਕਰ ਲਈਏ, ਉਹਨੂੰ ਕਾਹਦਾ ਕਬਜ਼ਾ ਕਹਿੰਦੇ। ਸੋ ਇਹ ਜਿਹੜੀਆਂ ਇੱਦਾਂ ਦੀਆਂ ਪਾਲਿਸੀਆਂ ਜਿਹੜੀ ਬਹੁਤ ਗਲਤ ਕੀਤੀਆਂ। ਸੋ ਗਲਤ ਹੋਣ ਤੋਂ ਬਾਅਦ ਪੰਜਾਬ ਦੀ ਪੁਲਿਸ ਨੇ ਵੀ ਕੋਈ ਪਰਚਾ ਇਹਦੇ ਉੱਤੇ ਨਹੀਂ ਦਰਜ ਕੀਤਾ। ਸੋ ਸਾਡਾ ਜਦੋਂ ਪੂਰਾ ਸਮੁੱਚਾ ਸਮਾਜ ਇੱਕ ਝੰਡੇ ਇੱਕ ਬੈਨਰ ਥੱਲੇ ਇਕੱਠਾ ਹੋਇਆ ਤਾਂ ਵੱਡੀ ਮਾਤਰਾ ਦੇ ਵਿੱਚ ਪੂਰੇ ਜਿਹੜਾ 16 ਤਰੀਕ ਨੂੰ ਬਹੁਤ ਵੱਡੀ ਮਾਤਰਾ ਵਿੱਚ ਉੱਥੋਂ ਕਾਲ ਦਿੱਤੀ ਗਈ, ਜਿਸ ਵਿੱਚ ਸਾਡੇ ਅੰਮ੍ਰਿਤਸਰ ਤੀਰਥ ਤੋਂ ਸਾਡੇ ਬਾਬਾ ਗਿਰਧਾਰੀ ਨਾਥ ਜੀ, ਉਹਨਾਂ ਨੇ ਆਪਣੀ ਸੰਗਤ ਨੂੰ ਵੀ ਭੇਜਿਆ ਸੀ। ਉਸ ਤੋਂ ਬਾਅਦ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਸੰਤ ਕੁਲਵੰਤ ਰਾਮ ਜੀ ਅਤੇ ਚੇਅਰਮੈਨ ਸੰਤ ਮਹਿੰਦਰਪਾਲ ਪੰਡਵਾ ਜੀ, ਖਜ਼ਾਨਚੀ ਜੀ ਸੰਤ ਜਸਵਿੰਦਰ ਸਿੰਘ ਜੀ ਡਾਂਡੀਆਂ, ਨਿਰਮਲ ਸਿੰਘ ਜੀ ਜਨਰਲ ਸਕੱਤਰ, ਸਾਰੇ ਮਹਾਂਪੁਰਸ਼ ਜਦੋਂ ਪਹੁੰਚੇ ਸੀ, ਉਹਨਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਦਰਦ ਨੂੰ ਸਮਝਦੇ ਹੋਏ ਸਾਰੇ ਪਹੁੰਚੇ। ਪਰ ਦੇਖੋ, ਅੱਜ ਅਸੀਂ ਸਾਰੇ ਲੋਕ ਇਕੱਠੇ ਹਾਂ। ਮੈਂ ਇਹੀ ਬੇਨਤੀ ਕਰਦਾ ਵੀ ਅੱਜ ਇਕੱਠ ਵਿੱਚ ਆਪਣੀ ਜਿੱਤ ਹੋਈ ਹੈ। ਜਿੱਤ ਦਾ ਕਾਰਨ ਕੀ ਆ ਵੀ ਆਪਾਂ ਨੀਲਾ ਝੰਡੇ ਵੀ ਇੱਕ ਜਗ੍ਹਾ ਲੈ ਕੇ ਆਏ ਆ, ਆਪਾਂ ਹਰ ਦੇ ਨਿਸ਼ਾਨ ਵੀ ਇੱਕ ਜਗ੍ਹਾ ਲੈ ਕੇ ਆਏ ਆ, ਭਗਵਾਨ ਵਾਲਮੀਕ ਆਸ਼ਰਮ ਦੇ ਜਿਹੜਾ ਨਿਸ਼ਾਨ ਆ ਉਹ ਵੀ ਇੱਕ ਜਗ੍ਹਾ ਲੈ ਕੇ ਆਏ ਆ। ਇਹ ਜਦੋਂ ਸਾਰੇ ਨਿਸ਼ਾਨ ਜਦੋਂ ਆਪਾਂ ਇੱਕ ਜਗ੍ਹਾ ਇਕੱਠੇ ਹੋ ਕੇ ਲੜਾਂਗੇ ਤਾਂ ਉਸ ਦੇ ਵਿੱਚ ਹਾਈ ਕੋਰਟ ਦਾ ਫੈਸਲਾ, ਚਾਹੇ ਉਹ ਸੁਪਰੀਮ ਕੋਰਟ ਦਾ ਫੈਸਲਾ, ਆਪਾਂ ਵਾਪਸ ਕਰਾ ਸਕਦੇ ਹਾਂ। ਅੱਜ ਜੇ ਜਿੱਤ ਹੋਈ ਆ ਤੇ ਸਾਰੇ ਝੰਡੇ ਆਪਾਂ ਇੱਕ ਜਗ੍ਹਾ ਇਕੱਠੇ ਜਿਹੜੀ ਆ ਉਹ ਲੜਾਈ ਲੜੀ ਆ, ਤਾਂ ਹੀ ਜਿਹੜਾ ਗੁਰੂ ਘਰ ਨੂੰ ਜਿਹੜੀ ਸ਼੍ਰੋਮਣੀ ਕਮੇਟੀ ਕਹਿੰਦੀ ਸੀ ਵੀ ਤੁਹਾਡੇ ਸਮਾਜ ਨੂੰ 1 ਇੰਚ ਜਿਹੜੀ ਜਗ੍ਹਾ ਆ ਉਹ ਅਸੀਂ ਨਹੀਂ ਦੇਵਾਂਗੇ, ਉਹੀ ਸ਼੍ਰੋਮਣੀ ਕਮੇਟੀ ਸਾਡੇ ਇਕੱਠ ਦੇ ਥੱਲੇ ਅੱਜ ਸਾਰੀ ਜਗ੍ਹਾ ਜੋ 15 ਕਨਾਲ ਤੇ 14 ਮਰਲੇ ਜਗ੍ਹਾ ਗੁਰੂ ਘਰ ਦੀ, ਉਹ ਵੀ ਵਾਪਸ ਜਿਹੜੀ ਆ ਰਿਟਨ ਦੇ ਵਿੱਚ ਜਿਹੜੀ ਦਿੱਤੀ ਗਈ ਆ। ਸੋ ਉਹਦੇ ਨਾਲ ਜਿਹੜੀ ਜ਼ਮੀਨ 3 ਕਨਾਲ ਉਹ ਵੀ ਵਾਪਸ ਦਿੱਤੀ ਗਈ ਹੈ। ਸੋ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦੀ ਜਗ੍ਹਾ ਜਿਹੜੀ ਉਹ ਵੀ ਦਿੱਤੀ ਗਈ। ਸੋ 12 ਕਨਾਲ ਜਿਹੜੀ ਹੋਰ ਜਗ੍ਹਾ ਬਚਦੀ ਸੀ ਜੋ ਕਿ ਰਵਿਦਾਸੀਆ ਸਮਾਜ ਦੇ ਨਾਮ ਦੇ ਉੱਪਰ ਬੋਲਦੀ ਸੀਗੀ, ਉਹਨਾਂ ਨੇ ਇਹ ਵਾਅਦਾ ਕੀਤਾ ਵੀ ਰਿਟਨ ਦੇ ਵਿੱਚ ਲਿਖਿਆ ਵੀ ਕੋਈ ਵੀ ਵਿਰਾਸਤ ਚੀਜ਼ ਬਣਾਈਏ ਉਹ 12 ਕਨਾਲ ਦੇ ਵਿੱਚ ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਅਤੇ ਭਾਈ ਵੀਰ ਸਿੰਘ, ਬਾਬਾ ਧੀਰ ਸਿੰਘ ਦੇ ਨਾਮ ਦੇ ਉੱਪਰ ਵਿਰਾਸਤ ਜਿਹੜੀ ਬਣਾਈ ਜਾਊਗੀ। ਸੋ ਮੈਂ ਸਮੁੱਚੇ ਸਮਾਜ ਦਾ ਬਹੁਤ ਧੰਨਵਾਦ ਕਰਦਾ, ਆਸ ਕਰਦਾ ਵੀ ਇੱਦਾਂ ਹੀ ਆਪਾਂ ਰਲ ਮਿਲ ਕੇ ਸਾਰੀਆਂ ਜਥੇਬੰਦੀਆਂ ਆਪਣੇ ਆਪਣੇ ਤੌਰ ਤੇ ਇੱਕ ਝੰਡੇ ਥੱਲੇ ਇਕੱਠੇ ਹੋਈਏ। ਇਹ ਸਾਰੇ ਜਿਹੜੇ ਨਿਸ਼ਾਨ ਆ ਸਾਡੇ ਆਪਣੇ ਆ। ਸੋ ਮਾਲਵੇ ਦੇ ਵਿੱਚ ਜਿਹੜਾ ਜਦੋਂ ਗਏ ਆ, ਉੱਥੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਨਾਅਰੇ ਲਾਉਂਦੇ ਕਈ ਬੰਦਿਆਂ ਨੇ ਕਿਹਾ ਵੀ ਸਾਡੇ ਗੁਰੂ ਰਵਿਦਾਸ ਮਹਾਰਾਜ ਦੇ, ਜੈ ਭੀਮ ਦੇ, ਜੈ ਵਾਲਮੀਕ ਦੇ ਨਹੀਂ ਲੱਗਦੇ। ਦੇਖੋ, ਉਹ ਲੋਕ ਜਿਹੜੇ ਆ ਕਾਫੀ ਚਿਰ ਤੋਂ ਸਿੱਖੀ ਨਾਲ ਜੁੜੇ ਆ। ਅਸੀਂ ਦੁਆਬੇ ਦੇ ਲੋਕ ਜਿਹੜੇ ਆ ਆਪਣੇ ਗੁਰੂ ਰਵਿਦਾਸ ਮਹਾਰਾਜ ਦੇ, ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਚਾਰ ਨਾਲ ਜੁੜੇ ਆ। ਸੋ ਸਾਡਾ ਫਰਜ਼ ਬਣਦਾ ਵੀ ਜਿੱਥੇ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਕਹਿੰਦੇ, ਉਹਦੇ ਨਾਲ ਜੈ ਗੁਰਦੇਵ ਵੀ ਕਹੀਏ ਤੇ ਸਿੱਖ ਸਮਾਜ ਨੂੰ ਅਪੀਲ ਕਰਦੇ ਆ। ਮੈਂ ਕਈ ਸਟੇਜਾਂ ਤੇ ਕਹਿੰਦਾ ਵੀ ਜੇ ਆਪਾਂ ਭਾਈਚਾਰਾ ਸਾਂਝ ਬਣਾਉਣੀ ਆ ਤੇ ਜਿੱਥੇ ਅਸੀਂ ਜੋ ਬੋਲੇ ਸੋ ਨਿਹਾਲ ਕਹਿੰਦੇ ਆ, ਤੁਹਾਡਾ ਹੀ ਫਰਜ਼ ਬਣਦਾ ਉੱਥੇ ਜੈ ਗੁਰਦੇਵ, ਜੈ ਭੀਮ ਦਾ ਨਾਅਰਾ ਲਾਉਣਾ, ਜੈ ਵਾਲਮੀਕ ਦਾ ਲਾਉਣਾ, ਕਿਉਂਕਿ ਇਹਦੇ ਨਾਲ ਹੀ ਏਕਤਾ ਬਣਦੀ ਆ। ਸੋ ਸਾਡਾ ਫਰਜ਼ ਬਣਦਾ ਵੀ ਆਪਾਂ ਕਹਿਣਾ, ਜੇਕਰ ਆਪਾਂ ਸਟੇਜ ਤੇ ਕਿਸੇ ਨੂੰ ਕਵਾਂਗੇ ਨਹੀਂ, ਸਾਡੇ ਦੁਆਬੇ ਵਿੱਚ ਦੇਖ ਲਓ, ਸਾਡੇ ਲੋਕ ਜਿਹੜੇ ਆ ਜਦੋਂ ਜਾਂਦੇ ਆ ਉਹ ਸਾਰੇ ਨਾਅਰਾ ਲਾਉਂਦੇ, ਉਹਨਾਂ ਦੀ ਜਗ੍ਹਾ ਦੇ ਉੱਪਰ ਉਹਨਾਂ ਦੇ ਘਰ ਵਿੱਚ ਬਹਿ ਕੇ ਦੂਜੇ ਇਕੱਲੇ ਲਾਉਂਦੇ, ਕੋਈ ਬੋਲਦਾ ਨਹੀਂ, ਕਿਉਂਕਿ ਜਿੰਨੇ ਚਿਰ ਕਿਸੇ ਨੂੰ ਸਮਝਾਉਂਗੇ ਨਹੀਂ ਉਹ ਬੰਦਾ ਨਹੀਂ ਸਮਝੂਗਾ। ਸੋ ਉੱਥੇ ਵੀ ਜਾ ਕੇ ਸਾਡੇ ਲੋਕ ਆ, ਕਿਉਂਕਿ ਅਸੀਂ ਜਿਹੜੇ ਲੋਕ ਗਏ ਆ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਗਏ ਆ। ਸੋ ਉਹਨਾਂ ਦੀ ਕਿਰਪਾ ਦੇ ਨਾਲ ਆਪਾਂ ਜਿੱਤ ਪ੍ਰਾਪਤ ਹੋਈ ਆ। ਅੱਗੇ ਜਿਹੜਾ ਭਾਈ ਜੀਵਨ ਸਿੰਘ ਜੀ ਦਾ ਜੋ ਹੁਣ ਆਪਣੇ ਹਰਿਮੰਦਰ ਸਾਹਿਬ ਦੇ ਉੱਪਰ ਜਿਹੜਾ ਅਸਥਾਨ ਬਣਿਆ ਸੀ, ਉਹ ਵੀ ਕਹਿੰਦੇ ਢਾਹ ਦਿੱਤਾ ਗਿਆ ਸੀ ਬੜੇ ਚਿਰ ਤੋਂ। ਉਹਨਾਂ ਦੇ ਕੇਸ ਵੀ ਬਹੁਤ ਚਿਰ ਤੋਂ ਜਿਹੜੇ ਚੱਲ ਰਹੇ ਸੀ, ਜਿਸ ਦੇ ਵਿੱਚ ਹਾਈ ਕੋਰਟ ਨੇ ਕਿਹਾ ਦੁਬਾਰਾ ਜਿਹੜਾ ਭਾਈ ਜੀਵਨ ਸਿੰਘ ਜੀ ਦਾ ਉੱਥੇ ਸਥਾਨ ਆ ਉਹ ਬੁੰਗਾ ਸਾਹਿਬ, ਉਹ ਬਣਾਇਆ ਜਾਵੇ। ਸੋ ਉਹਦੇ ਵਾਸਤੇ ਵੀ ਆਪਾਂ ਸਾਰੇ ਲੋਕ ਇੱਥੇ ਇਕੱਠੇ ਹੋ ਕੇ ਸੰਘਰਸ਼ ਕਰਾਂਗੇ। ਸੋ ਬਹੁਤ ਧੰਨਵਾਦ ਕਰਦਾ ਕਾਂਸ਼ੀ ਟੀਵੀ ਦਾ, ਜਿਨ੍ਹਾਂ ਨੇ ਹਰ ਖਬਰ ਜਿਹੜੀ ਆਪਣੇ ਟੀਵੀ ਤੇ ਲਾਈ ਆ, ਸਾਨੂੰ ਜਿਹੜਾ ਜੋਸ਼ ਦਵਾਇਆ ਤੇ ਇਹ ਵੀ NRI ਵੀਰਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਵੀ ਜਿੱਦਾਂ ਜੋ ਸੰਘਰਸ਼ ਕਰਨਾ ਪਵੇ ਤੁਸੀਂ ਕਰੋ। ਅਤੇ ਆਜ਼ਾਦ ਟੀਵੀ ਦਾ ਬਹੁਤ ਧੰਨਵਾਦ ਹੈ ਰਮੇਸ਼ ਕਲੇਰ ਜੀ ਦਾ, ਜਿਨ੍ਹਾਂ ਨੇ ਵਾਅਦਾ ਕੀਤਾ ਸੀਗਾ ਵੀ ਤੁਸੀਂ ਜਿੱਦਾਂ ਮਰਜ਼ੀ ਆਪਣੀ ਸਾਡੀ ਖਬਰ ਵੀ ਲਾਵਾਂਗੇ, ਤੁਹਾਡੇ ਨਾਲ ਵਾਅਦਾ ਕਰਦੇ ਹਾਂ ਸਾਰੇ ਅਤੇ ਸਾਰੇ ਚੈਨਲਾਂ ਦਾ ਮੈਂ ਧੰਨਵਾਦ ਕਰਦਾ, ਬਾਹਰੇ ਜਿਹੜੇ NRI ਵੀਰਾਂ ਦਾ ਜੋ ਚਿੰਤਤ ਸੀਗੇ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਵਾਸਤੇ, ਇੱਦਾਂ ਇਕੱਠੇ ਹੋ ਚੱਲੀਏ। ਸੋ ਅਸੀਂ ਆਪਣੀਆਂ ਫੋਰਸਾਂ ਜਿਹੜੀਆਂ ਸਾਰੀਆਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਜਿਨ੍ਹਾਂ ਨੇ ਆਪਣੀ ਜਿਹੜੀ ਫੋਰਸ ਦਾ ਮਤਲਬ ਕਿ ਇਹ ਨਹੀਂ ਦੇਖਿਆ ਵੀ ਕਿਹੜੇ ਵੱਲੋਂ ਕਾਲ ਹੈ, ਕਿਉਂਕਿ ਕਾਲ ਜਿਹੜੀ ਆ ਉਹ ਹਮੇਸ਼ਾ ਜਿਹੜੀ ਆ ਪੂਰੇ ਸਮੁੱਚੇ ਸਮਾਜ ਨੂੰ, ਅੱਜ ਜੇ ਜਿੱਤ ਹੋਈ ਆ ਤਾਂ ਪੂਰੇ ਸਮੁੱਚੇ ਸਮਾਜ ਦੀ, ਪੂਰੀਆਂ ਜਥੇਬੰਦੀਆਂ ਦੀ, ਸੰਤ ਸਮਾਜ ਦੀ ਹੋਈ ਆ। ਇੱਦਾਂ ਹੀ ਰਲ ਮਿਲ ਕੇ ਆਪਾਂ ਹਮੇਸ਼ਾ ਜਿਹੜੇ ਲੜਦੇ ਰਹੀਏ, ਆਪਣਾ ਫੈਸਲਾ ਜਿਹੜਾ ਹੁੰਦਾ। ਦੇਖੋ, ਅੱਜ ਹਾਈ ਕੋਰਟ ਦੇ ਫੈਸਲੇ ਚੋਂ ਆਪਾਂ ਵਾਪਸ ਉਹ ਜਗ੍ਹਾ ਦਵਾਤੀ, ਨਹੀਂ ਤਾਂ ਲੋਕ ਕਹਿੰਦੇ ਜਦੋਂ ਹਾਈ ਕੋਰਟ ਦਾ ਫੈਸਲਾ ਹੋਵੇ। ਸੋ ਮੈਂ ਅੱਜ ਜਿਹੜੀ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਆਪਣਾ ਜਿੱਦਾਂ ਹਰਿਮੰਦਰ ਸਾਹਿਬ ਦਾ ਤਖਤ ਆ, ਉੱਦਾਂ ਹੀ ਸਾਡੇ ਸਮਾਜ ਦਾ ਵੀ ਇੱਕ ਜਿਹੜਾ ਇੱਦਾਂ ਦਾ ਤਖਤ ਬਣਨਾ ਚਾਹੀਦਾ, ਜਿੱਥੇ ਕਿ ਫੈਸਲਾ ਸਾਡੇ ਸਮਾਜ ਦਾ ਜਿਹੜਾ ਉਹ ਪਲੇਟਫਾਰਮ ਦੇ ਉੱਪਰ ਜਿਹੜਾ ਲਾਗੂ ਹੋਵੇ, ਤਾਂ ਜੋ ਜਿੱਥੇ ਵੀ ਕਿਤੇ ਭੀੜ ਪਵੇ, ਉਹ ਅਕਾਲ ਤਖਤ ਸਾਡਾ ਜਿਹੜਾ ਸਾਡੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਅਕਾਲ ਤਖਤ ਬਣੇ, ਜਿਸ ਵਿੱਚ ਸਾਰੇ ਫੈਸਲੇ ਜਿਹੜੇ ਆ ਸਾਡੇ ਸਮਾਜ ਦੇ ਲਏ ਜਾਣ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਜਿਹੜਾ ਉਹ ਧੰਨਵਾਦ ਕਰਦਾ। ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਮਹਾਦੇਵ।
ਜੈ ਗੁਰਦੇਵ, ਜੈ ਭੀਮ। ਜਿਵੇਂ ਕਿ ਆਪ ਜੀ ਨੂੰ ਪਤਾ ਆ ਕਿ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਪਿਛਲੇ ਦਿਨੀ 12 ਤਰੀਕ ਨੂੰ ਜੋ SGPC ਦੇ ਕੁਝ ਟਾਸਕ ਫੋਰਸ ਦੇ ਬੰਦਿਆਂ ਵੱਲੋਂ ਸਵੇਰੇ ਤੜਕਸਾਰ ਗੁਰੂ ਘਰ ਦੇ ਉੱਤੇ, ਜੋ ਬੁੰਗਾ ਨਾਨਕਸਰ ਰਾਮਦਾਸੀਆ ਗੁਰੂ ਘਰ ਆ, ਔਰ ਉਹਦੇ ਉੱਤੇ ਕਬਜ਼ਾ ਕੀਤਾ ਗਿਆ ਸੀ। ਔਰ ਪਿਛਲੇ 3-4 ਦਿਨਾਂ ਤੋਂ ਲਗਾਤਾਰ 5-6 ਦਿਨਾਂ ਤੋਂ ਸਾਡੇ ਜੁਝਾਰੂ ਸਾਥੀ ਔਰ ਉੱਥੇ ਲਗਾਤਾਰ ਮੀਟਿੰਗਾਂ ਕਰ ਰਹੇ ਸੀਗੇ। 14 ਤਰੀਕ ਨੂੰ ਵੀ ਐਤਵਾਰ ਨੂੰ ਮੀਟਿੰਗ ਭਾਰੀ ਇਕੱਠ ਦੇ ਵਿੱਚ ਕੀਤੀ ਗਈ ਔਰ ਕੱਲ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਫਗਵਾੜਾ ਤੋਂ, ਦੁਆਬੇ ਦੀ ਧਰਤੀ ਤੋਂ ਇੱਥੋਂ ਜੁਝਾਰੂ ਸਾਥੀ ਜੋ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਇਕੱਤਰਿਤ ਹੋਏ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਇਆ। ਇਤਿਹਾਸ ਗਵਾਹ ਆ, ਜਦੋਂ ਜਦੋਂ ਦਲਿਤ ਸਮਾਜ, ਰਵਿਦਾਸੀਆ ਸਮਾਜ, ਹੋਰ ਭਾਈਚਾਰਾ ਇਕੱਠਾ ਹੋ ਕੇ ਸੰਘਰਸ਼ ਕਰਦੇ ਨੇ ਔਰ ਜਿੱਤ ਪ੍ਰਾਪਤ ਕਰਦੇ ਨੇ। ਅੱਜ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਜੋ ਤੁਹਾਡਾ 3-4 ਦਿਨ ਤੋਂ ਲਗਾਤਾਰ ਸੰਘਰਸ਼ ਚੱਲ ਰਿਹਾ ਸੀ ਔਰ ਤੁਸੀਂ ਔਰ ਉਸ ਸੰਘਰਸ਼ ਦੇ ਜ਼ਰੀਏ ਅੱਜ ਜਿੱਤ ਪ੍ਰਾਪਤ ਕੀਤੀ। ਧੰਨਵਾਦ ਕਰਦੇ ਹਾਂ ਉੱਥੋਂ ਦੇ ਪ੍ਰਸ਼ਾਸਨ ਦਾ ਤੇ ਹੋਰ ਸਾਡੇ ਸੂਝਵਾਨ ਸਾਥੀਆਂ ਦਾ, ਜਿਨ੍ਹਾਂ ਨੇ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਹੱਲ ਕੀਤਾ। ਔਰ ਇਸੇ ਤਰ੍ਹਾਂ ਸਾਡੇ ਸਾਥੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਬੇਗਮਪੁਰੇ ਦੀ ਗੱਲ ਕਰਦੇ ਹੋਏ ਔਰ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਉੱਥੋਂ ਦੀ ਜਿੱਤ ਪ੍ਰਾਪਤ ਕਰਕੇ ਔਰ ਆਪ ਸਭ ਨੂੰ ਵਧਾਈ ਦਿੰਦੇ ਹਾਂ। ਔਰ ਇੱਕ ਗੱਲ ਹੋਰ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਵਿੱਚ ਵੀ 2019 ਦੇ ਵਿੱਚ ਵੀ ਤੁਗਲਕਾਬਾਦ ਮੰਦਿਰ ਦੀ ਗੱਲ ਸਾਹਮਣੇ ਆਈ ਔਰ ਉਸ ਤੋਂ ਬਾਅਦ ਹੁਣ ਦਮਦਮਾ ਸਾਹਿਬ ਦੀ ਗੱਲ ਸਾਹਮਣੇ ਆਈ ਕਿ ਇੱਥੋਂ ਦੇ ਕੁਝ ਸਾਥੀਆਂ ਵੱਲੋਂ ਕੇਸ ਹਾਰੇ ਗਏ ਸਨ ਔਰ ਬਾਅਦ ਦੇ ਵਿੱਚ ਹਾਰਨ ਤੋਂ ਬਾਅਦ ਜੋ ਸਮਾਜਿਕ ਮੁੱਦਾ ਬਣਦਾ, ਜੇਕਰ ਸਾਡੀ ਆਵਾਜ਼ ਕਿਤੇ ਹੋਰ ਵੀ ਗੁਰੂ ਘਰ ਦੇ ਵਿੱਚ ਜਾ ਰਹੀ ਆ ਜਾਂ ਸੁਣ ਰਹੇ ਨੇ, ਕਿਸੇ ਵੀ ਗੁਰੂ ਘਰ ਦਾ ਮਸਲਾ ਜੋ ਪੈਂਡਿੰਗ ਆ, ਉਹ ਤੁਰੰਤ ਸਾਡੇ ਜੋ ਕੌਮ ਦੇ ਕਿਸੇ ਵੀ ਜੁਝਾਰੂ ਆਗੂ ਆ, ਉਹਨਾਂ ਨੂੰ ਦੱਸਿਆ ਜਾਵੇ ਤਾਂ ਕਿ ਇੱਥੋਂ ਤੱਕ ਦੀ ਨੌਬਤ ਨਾ ਬਣ ਸਕੇ ਔਰ ਉਸ ਮਸਲੇ ਦਾ ਹੱਲ ਕੀਤਾ ਜਾ ਸਕੇ। ਔਰ ਇੱਕ ਵਾਰ ਫਿਰ ਮੈਂ ਆਪ ਸਭ ਨੂੰ ਵਧਾਈ ਦਿੰਦਾ, ਧੰਨਵਾਦ ਕਰਦਾ ਪ੍ਰਸ਼ਾਸਨ ਦਾ ਤੇ ਸਾਡੇ ਜੁਝਾਰੂ ਸਾਥੀਆਂ ਦਾ, ਰਵਿਦਾਸੀ ਕੌਮ ਦੇ ਉਹਨਾਂ ਸ਼ੇਰਾਂ ਦਾ, ਜਿਹੜੇ ਕੱਲ੍ਹ ਉੱਥੇ ਸਮੇਂ ਸਿਰ ਪਹੁੰਚੇ ਔਰ ਪ੍ਰਸ਼ਾਸਨ ਤੇ ਔਰ SGPC ਤੇ ਦਬਾਅ ਬਣ ਸਕਿਆ ਔਰ ਅੱਜ ਆਪਾਂ ਨੂੰ ਜਿੱਤ ਪ੍ਰਾਪਤ ਹੋਈ। ਜੈ ਗੁਰਦੇਵ, ਜੈ ਭੀਮ।
ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਜੋ ਤਲਵੰਡੀ ਸਾਬੋ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਸੰਬੰਧੀ ਕੋਈ ਜੋ ਪਿਛਲੇ ਲੰਬੇ ਸਮੇਂ ਤੋਂ ਝਗੜਾ ਚੱਲ ਰਿਹਾ ਸੀਗਾ, ਉਹਦੇ ਵਿੱਚ ਸਾਨੂੰ ਕਿਹੜਾ ਆ ਕਾਲ ਲੱਗੀ ਸੀਗੀ ਅੰਬੇਡਕਰ ਸੈਨਾ ਪੰਜਾਬ ਨੂੰ ਵੀ ਤੁਸੀਂ ਉੱਥੇ ਜਿਹੜਾ ਵੱਡੀ ਗਿਣਤੀ ਵਿੱਚ ਪਹੁੰਚੋ। ਅਸੀਂ ਉੱਥੇ ਕੱਲ੍ਹ ਗਏ ਵੀ ਸੀਗੇ। ਕੱਲ੍ਹ ਜਾਣ ਤੋਂ ਬਾਅਦ ਹੁਣ ਸਾਨੂੰ ਅੱਜ ਪਤਾ ਲੱਗਾ ਜੱਸੇ ਤੱਲਣ ਤੋਂ ਵੀ ਉੱਥੇ ਜਿਹੜਾ ਮਸਲਾ ਆ, ਪ੍ਰਸ਼ਾਸਨ ਨੇ, ਸਿਵਲ ਪ੍ਰਸ਼ਾਸਨ ਨੇ ਮਿਲ ਕੇ ਕਮੇਟੀ ਬਣਾ ਕੇ ਉਹ ਮਸਲਾ ਹੱਲ ਕਰ ਦਿੱਤਾ ਆ। ਉਹ ਮੈਂ ਮਸਲਾ ਹੱਲ ਹੋਣ ਤੇ ਸਾਰੇ ਸਤਿਕਾਰ ਸਾਥੀ ਦਾ ਸੀ, DC ਸਾਹਿਬ ਦਾ, SSP ਸਾਹਿਬ ਦਾ, ਔਰ ਸਾਡੇ 21 ਕਮੇਟੀ ਮੈਂਬਰ ਸੀਗੇ, 11 ਕਮੇਟੀ ਮੈਂਬਰ ਸੀਗੇ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਜਿਨ੍ਹਾਂ ਨੇ ਮਸਲਾ ਹੱਲ ਕੀਤਾ। ਔਰ ਮੈਂ ਅੱਗੇ ਤੋਂ ਵੀ ਜੇ ਕੋਈ ਮਾੜੀ ਮੋਟੀ ਤੇ ਘਟਨਾ ਹੁੰਦੀ ਹੈ ਤਾਂ ਆਪਣਾ ਬਹੁਜਨ ਸਮਾਜ, ਰਵਿਦਾਸੀਆ ਸਮਾਜ ਔਰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਇੱਧਰ ਮਸਲੇ ਕਿਹੜੇ ਆਪਾਂ ਸਾਰੇ ਇਕੱਠੇ ਹੋ ਕੇ ਹੱਲ ਕਰਨ ਦੇ ਆਪਾਂ ਵਧੀਆ ਕੋਈ ਟੀਮ ਬਣਾਈਏ, ਜਿਹੜੇ ਪੰਜਾਬ ਵਿੱਚ ਕਿਤੇ ਵੀ ਕੋਈ ਘਟਨਾ ਹੁੰਦੀ ਆ ਤਾਂ ਆਪਾਂ ਪਹਿਲਾਂ ਜਾ ਕੇ ਜਿਹੜਾ ਆਪਾਂ ਮਸਲਾ ਹੱਲ ਕਰੀਏ। ਇਸ ਤੋਂ ਸਾਰਿਆਂ ਦਾ ਫਿਰ ਧੰਨਵਾਦ ਕਰਦਾ ਔਰ DC ਸਾਹਿਬ ਦਾ, 11 ਕਮੇਟੀ ਮੈਂਬਰ ਦਾ, ਮੈਂਬਰਾਂ ਸਾਹਿਬਾਂ ਦਾ ਔਰ ਉੱਤਰ SSP ਦਾ। ਜਿਹੜਾ ਮਾਹੌਲ ਕਿਹੜਾ ਤਣਾਅਪੂਰਨ ਹੋ ਸਕਦਾ ਸੀਗਾ, ਲੜਾਈ ਝਗੜਾ ਹੋ ਸਕਦਾ ਸੀਗਾ, ਉਸ ਝਗੜੇ ਨੂੰ ਰੋਕਣ ਵਾਸਤੇ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਸੀਗਾ। ਔਰ ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਸਾਰੇ ਸਮੁੱਚੇ ਜਿਹੜੇ ਮਤਲਬ ਸਾਥੀ ਉਹਨਾਂ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।